ਗਾਈਆਂ। ਇੱਕ ਮਿਲਿਆ, ਮੈਂ ਕਿਹਾ ਕਿਹਨੂੰ ਮੰਨਦਾ ਜੀ? ਗੁਰੂ ਗੋਬਿੰਦ ਸਿੰਘ ਨੂੰ। ਮੈਂ ਕਿਹਾ ਤੈਨੂੰ ਤਾਂ ਮੱਥਾ ਟੇਕਣਾ, ਮੈਂ ਮੰਨਦਾ ਗੁਰੂ ਗੋਬਿੰਦ ਸਿੰਘ, ਮੇਰੀ ਨਮਸਕਾਰ। ਪਰ ਹੁਣ ਆਪਾਂ ਵਿਚਾਰ ਕਰ ਲੈਂਦੇ, ਕਦੇ ਖਲੋ ਕੇ ਰੋਟੀ ਤਾਂ ਨਹੀਂ ਖਾਧੀ? ਕਹਿੰਦੇ ਖਾਧੀ ਵਿਆਹਾਂ 'ਚ। ਤੇ ਦਸਵੇਂ ਮਹਾਰਾਜ ਨੇ ਕਿਹਾ, ਬਿਸ਼ੰਬਰ ਸਿੰਘ ਨੂੰ ਉਪਦੇਸ਼ ਦਿੱਤਾ, ਮੇਰਾ ਸਿੱਖ ਨੰਗੇ ਸਿਰ ਲੰਗਰ ਨਹੀਂ ਛਕੇਗਾ, ਮੇਰਾ ਸਿੱਖ ਖਲੋ ਕੇ ਪ੍ਰਸ਼ਾਦਾ ਨਹੀਂ ਛਕੇਗਾ। ਤੂੰ ਤਾਂ ਮੰਨਦਾ ਹੀ ਨਹੀਂ ਮਹਾਰਾਜ ਨੂੰ, ਤੇ ਰਿਸ਼ਤੇਦਾਰੀਆਂ ਪਾਲਦਾ। ਜੇ ਸਾਧ ਸੰਗਤ ਪੰਜ ਸੱਤ ਕੋਈ ਗੁਰਮੁਖ ਚਲੇ ਜਾਂਦੇ ਨੇ ਵਿਆਹ ਤੇ, ਉਹ ਥੱਲੇ ਲੰਗਰ ਛਕ, ਕਹਿੰਦੇ ਇਹਨਾਂ ਨੂੰ ਅਕਲ ਹੀ ਨਹੀਂ। ਵੇਖੋ ਅੱਜ ਕੱਲ੍ਹ ਰਿਵਾਜ ਕਿਹੜਾ, ਪਤਾ ਨਹੀਂ ਕਿਹੜੇ ਬਾਬੇ ਦੇ ਝੰਡੇ ਹੀ। ਅਕਲ ਇਹਨਾਂ ਨੂੰ ਨਹੀਂ ਜਿਹੜੇ ਗਾਈਆਂ ਵਾਂਗੂ ਚੁੱਕਦੇ ਫਿਰਦੇ ਜਿਵੇਂ ਗਾਈਆਂ ਤੇ ਐਵੇਂ ਰੋਟੀਆਂ, ਅਕਲ ਇਹਨਾਂ ਨੂੰ ਨਹੀਂ ਤੇ ਨਿੰਦਿਆ ਸਿੱਖਾਂ ਦੀ। ਆ ਵੇਖੋ ਬਹਿ ਕੇ ਰੋਟੀ ਖਾਣ ਦੇ, ਇਹਨਾਂ ਨੂੰ ਅਕਲ ਹੀ ਨਹੀਂ। ਉਹ ਬੇਅਕਲੇ ਅਕਲ ਵਾਲਿਆਂ ਨੂੰ ਕਹਿੰਦੇ ਨੇ ਇਹਨਾਂ ਨੂੰ ਅਕਲ ਹੀ ਨਹੀਂ। ਤਾਂ ਫਿਰ ਆਪੇ ਹੀ ਵਿਚਾਰ ਕਰ ਲਓ ਕਿ ਕਿੰਨੇ ਕੁ ਨੇ ਜਿਹੜੇ ਗੁਰੂ ਗੋਬਿੰਦ ਸਿੰਘ ਦੇ ਆਖੇ ਲੱਗਦੇ ਨੇ। ਜਿੰਨੇ ਖਲੋ ਕੇ ਰੋਟੀ ਖਾਂਦੇ ਜੇ ਨਾ, ਕੋਈ ਵੀ ਨਹੀਂ ਜੇ ਲੱਗਦਾ। ਗੁੱਸਾ ਤੇ ਨਾ ਲੋਕਾਂ ਨੂੰ ਲੱਗਦਾ। ਮੈਂ ਕਿਹਾ ਮੈਂ ਦੇਣਾ ਤੁਹਾਨੂੰ ਲਿਖਦਾ ਹੈ, ਮੋਹਰਾਂ ਲੱਗੀਆਂ ਗੁਰੂਆਂ ਦੀਆਂ। ਮੇਰਾ ਸਿੱਖ ਕੇਸ ਨਹੀਂ ਕਟਾਏਗਾ। ਜਿਹੜੇ ਕਟਾਉਂਦੇ ਮੰਨਦੇ ਨੇ ਮਹਾਰਾਜ। ਮੇਰਾ ਸਿੱਖ ਨਿਤਨੇਮ ਕਰੇਗਾ, ਸਵੇਰੇ ਉੱਠੇਗਾ, ਦਸਵੰਧ ਦੇਵੇਗਾ। ਅੱਗੇ ਗੁਰੂ ਜੀ ਕਹਿੰਦੇ ਮੇਰਾ ਸਿੱਖ ਖਲੋ ਕੇ ਭੋਜਨ ਨਹੀਂ ਛਕੇਗਾ। ਆਪਾਂ ਫਿਰ ਬਹਿ ਕੇ ਛਕੀਏ ਭਾਈ, ਬਾਬਾ ਨਾਨਕ ਦੇ ਸਿੱਖਾਂ, ਗੁਰੂ ਮਹਾਰਾਜ ਦੇ। ਤੇ ਇਸ ਕਰਕੇ ਬੜੀਆਂ ਕਮੀਆਂ ਨੇ, ਜਦੋਂ ਅਸੀਂ ਕੱਢ ਲਵਾਂਗੇ ਵਾਕਿਆ ਹੀ ਭਾਈ ਫਿਰ ਦਸਵੇਂ ਮਹਾਰਾਜ ਦੇ ਸਿੱਖਾਂ ਫਿਰ ਕੋਈ ਕਸਰ ਨਹੀਂ। ਫਿਰ ਤੇ ਭਾਈ ਧੰਨ ਨੇ ਇਹੋ ਜਿਹੇ ਸਿੱਖ ਜਿਹੜੇ ਦਸਵੇਂ ਮਹਾਰਾਜ ਨੂੰ ਮੰਨਦੇ ਤੇ ਪੂਜਣ ਯੋਗ ਨੇ। ਤਦੇ ਹੀ ਉਹ ਦੱਸਿਆ ਹੈ, ਜਿੱਥੇ ਜਾਏ ਬਹੇ ਮੇਰਾ
ਮੇਰਾ ਸਤਿਗੁਰੂ ਸੋ ਥਾਨ ਸੁਹਾਵਾ ਰਾਮ ਰਾਜੇ, ਸਿੱਖੀ ਸੋ ਧਨ ਪਾਲਿਆ। ਸਿੱਖੀ ਸੋ ਧਨ ਪਾਲਿਆ, ਲੈ ਤੁਰ ਮੁਖ ਲਾਵਾ, ਗੁਰ ਸਿੱਖਾਂ ਕੀ ਗੱਲ ਥਾਏ ਪਈ।
ਲੈ
ਸਿੱਖਾਂ ਕੀ ਗੱਲ ਥਾਏ ਪਈ, ਜਿਨ ਹਰ ਨਾਮ ਧਿਆਵਾ, ਨਾਨਕ ਸਤਿਗੁਰ ਪੂਜਿਆ।
ਸਿੱਖਾਂ ਨਾਨਕ
ਸਤਿਗੁਰ ਪੂਜਿਆ, ਜਿਨ ਹਰ ਪੂਜ ਕਰਾਵਾ, ਜਾਏ ਬਹਿ ਮੇਰਾ ਸਤਿਗੁਰੂ।
ਜਿਨ੍ਹਾਂ ਜਿੱਥੇ ਸਤਿਗੁਰੂ ਹੈ ਗੁਰਬਾਣੀ, ਜੇ ਇਹ ਹਿਰਦੇ ਵਿੱਚ ਵਸ ਜਾਏ ਤਾਂ ਸਿੱਖ ਦੇ ਹਿਰਦੇ ਵਿੱਚ ਗੁਰਬਾਣੀ ਵਸ ਗਈ, ਗੁਰੂ ਵਸ ਗਿਆ। ਤਿਨ ਹਰ ਪੂਜ ਕਰਾਓ ਤਾਂ ਸਿੱਖ ਬਹੁਤ ਵੱਡੇ ਭਾਗਾਂ ਵਾਲਾ, ਕਰਮਾਂ ਵਾਲਾ ਭਾਈ, ਇਹੋ ਜਿਹਾ ਜਿਹੜਾ ਗੁਰੂ ਨੂੰ ਮੰਨਦਾ। ਗੁਰੂ ਜੀ ਕਹਿੰਦੇ ਸੀ, ਗੋਰ ਮੜੀ ਮਠ ਭੂਲ ਨਾ ਮੰਨੈ ਮੇਰਾ ਸਿੱਖ। ਮੜੀਆਂ ਤੂੰ ਨਹੀਂ ਮੰਨਦਾ ਤਾਂ ਕਿਤੇ ਵੀ ਤੁਹਾਨੂੰ ਨਹੀਂ ਮੰਨਦਾ। ਤਾਂ ਗੁਰਬਾਣੀ ਪੜ੍ਹਦਾ, ਪਾਠ ਕਰਦਾ, ਸਿਮਰਨ ਕਰਦਾ। ਸਾਧ ਸੰਗਤ ਮਾੜੇ ਮੋਟੇ ਦੁੱਖ ਸੁੱਖ ਤਾਂ ਬਣੇ ਹੀ। ਗਾਈਆਂ ਮੱਝਾਂ ਵੀ ਢਿੱਲੀਆਂ ਹੋ ਜਾਂਦੀਆਂ ਨੇ, ਕੋਈ ਗੱਲ ਨਹੀਂ, ਡਾਕਟਰ ਦਵਾਈ ਦਿੰਦਾ, ਠੀਕ ਹੋ ਜਾਂਦਾ। ਇਹਨਾਂ ਨੂੰ ਤਾਂ ਕਬਰਾਂ ਤੇ ਕੋਈ ਨਹੀਂ ਖੜਦਾ ਵੀ ਚਲੋ ਅੱਜ ਇਹਨੂੰ ਕਬਰ ਤੇ ਮੱਥਾ ਟਿਕਾ ਲਈਏ ਬਾਈ, ਅੱਜ ਮੱਝ ਨੇ ਘੱਟ ਦੁੱਧ ਦਿੱਤਾ ਤੇ ਗਾਈ ਨੂੰ ਵੀ ਟਿਕਾ ਲਿਆਈਏ। ਕੋਈ ਖੜਦਾ ਡੰਗਰਾਂ ਨੂੰ? ਸਭ ਠੀਕ ਠਾਕ। ਆ ਬੰਦਿਆਂ ਨੂੰ ਆਖਰ ਆਈ, ਫਲਾਣੀ ਕਬਰ ਬੜੀ ਜਾਰੀ, ਕੱਖ ਨਹੀਂ ਜੇ ਕਿਤੇ ਵੀ। ਸਿਮਰਨ ਕਰੋ, ਬਾਣੀ ਪੜੋ, ਗੁਰੂ ਨਾਨਕ ਦਾ ਧਿਆਨ ਧਰੋ। ਜਾਂ ਤੇ ਇੱਕ ਖੜਦਾ, ਕੋਈ ਨਹੀਂ ਖੜਦਾ ਇਹਨਾਂ ਨੂੰ। ਹਾਲਾਂਕਿ ਪਸ਼ੂ ਨੇ।